ਪਿਆਰੀ ਸਾਧ ਸੰਗਤ ਜੀ, ਵੇਈ ਨਦੀ ਦੀ ਸਾਖੀ। ਮਾਤਾ ਨਾਨਕ ਜੀ ਡੁੱਬ ਗਏ, ਵੇਈ ਨਦੀ ਵਿੱਚ ਡੁੱਬ ਗਏ। ਜੈ ਰਾਮ ਦੇ ਨੌਕਰ ਨੇ ਬੀਬੀ ਨਾਨਕੀ ਜੀ ਨੂੰ ਆ ਕੇ ਆਖਿਆ। ਤੇਰਾਂ ਚੌਦਾਂ ਸਾਲ ਦੀ ਉਮਰ ਦਾ ਦਾਸ ਘਬਰਾਇਆ ਹੋਇਆ ਰੋ ਰਿਹਾ ਸੀ। ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਸ਼ਾਇਦ ਉਹ ਨਦੀ ਤੋਂ ਸੰਤੌੜ ਦੌੜਿਆ ਆਇਆ ਸੀ। ਹੈਂ, ਕੀ ਕਿਹਾ? ਮੇਰਾ ਵੀਰ ਡੁੱਬ ਗਿਆ? ਬੀਬੀ ਨਾਨਕੀ ਜੀ ਨੇ ਹੱਥਲੀਆਂ ਚੀਜ਼ਾਂ ਧਰਤੀ ਉੱਤੇ ਸੁੱਟਦਿਆਂ ਪਰੇਸ਼ਾਨੀ ਨਾਲ ਪੁੱਛਿਆ। ਹਾਂ ਜੀ, ਇਸ਼ਨਾਨ ਕਰਨ ਨਦੀ ਵਿੱਚ ਗਏ। ਉਹਨਾਂ ਨੇ ਪਾਣੀ ਵਿੱਚ ਟੁੱਬੀ ਮਾਰੀ, ਮੁੜ ਵਾਪਸ ਨਹੀਂ ਆਏ। ਬਹੁਤ ਚਿਰ ਉਡੀਕ ਕੇ ਘਰ ਨੂੰ ਭੱਜਾ ਹਾਂ। ਛੇਤੀ ਕਰੋ, ਕਿਸੇ ਨੂੰ ਭੇਜੋ, ਬਸਤਰ ਮੇਰੇ ਕੋਲ ਹਨ। ਸੇਵਕ ਨੇ ਕਾਹਲੀ ਕਾਹਲੀ ਨਾਲ ਸਾਰੀ ਕਹਾਣੀ ਦੱਸ ਦਿੱਤੀ। ਮਾਤਾ ਸੁਲੱਖਣੀ ਜੀ ਨੇ ਸੁਣਿਆ, ਉਹਦਾ ਸਿਰ ਚਕਰਾ ਗਿਆ। ਉਹ ਨਵੇਂ ਜਨਮੇ ਬੱਚੇ ਨੂੰ ਗੋਦ ਵਿੱਚ ਲਈ ਬੈਠੀ ਸੀ। ਬੀਬੀ ਨਾਨਕੀ ਜੀ ਨੇ ਰੌਲਾ ਪਾ ਦਿੱਤਾ, ਆਂਢੀਆਂ ਗੁਆਂਢੀਆਂ ਨੂੰ ਆਖਿਆ, ਆਪ ਨਦੀ ਵੱਲ ਨੱਸ ਉੱਠੀ। ਵੀਰ ਨਾਲ ਉਸ ਦਾ ਪਿਆਰ ਬਹੁਤ ਸੀ। ਉਹ ਮਨ ਹੀ ਮਨ ਆਖਦੀ ਜਾਂਦੀ, ਪ੍ਰਮਾਤਮਾ ਨਾ ਕਰੇ ਜੇ ਮੇਰਾ ਵੀਰ ਸੱਚਮੁੱਚ ਡੁੱਬ ਗਿਆ ਤਾਂ ਮੈਂ ਕੀ ਕਰਾਂਗੀ? ਵੀਰ ਦਾ ਵਿਛੋੜਾ ਕਿਵੇਂ ਝੱਲਾਂਗੀ? ਦੀ ਅੱਗ ਵਾਂਗ ਸਾਰੇ ਸ਼ਹਿਰ ਵਿੱਚ ਖਬਰ ਖਿੱਲਰ ਗਈ, ਨਾਨਕ ਡੁੱਬ ਗਿਆ, ਨਾਨਕ ਵੇਈ ਨਦੀ ਵਿੱਚ ਡੁੱਬ ਗਿਆ। ਦੌਲਤ ਖਾਂ ਦੇ ਆਦਮੀਆਂ ਨੇ ਉਸ ਤੋਂ ਇਹੋ ਵਾਕ ਸੁਣਿਆ, ਨਾਲ ਹੀ ਆਖਿਆ, ਮੋਦੀਖਾਨਾ ਅੱਜ ਨਹੀਂ ਖੁੱਲ੍ਹੇਗਾ, ਨਾਨਕ ਡੁੱਬ ਗਿਆ, ਕੋਈ ਪ੍ਰਬੰਧ ਕਰੋ। ਦੌਲਤ ਖਾਂ ਗੁਰੂ ਨਾਨਕ ਜੀ ਦਾ ਸ਼ਰਧਾਲੂ ਬਣ ਚੁੱਕਾ ਸੀ। ਭਾਵੇਂ ਉਹ ਮੁਸਲਮਾਨ ਹਾਕਮ ਸੀ, ਫਿਰ ਵੀ ਉਹਦੇ ਹਿਰਦੇ ਵਿੱਚ ਘਿਰਣਾ ਨਹੀਂ ਸੀ ਰਹੀ। ਜਦੋਂ ਉਸ ਨੂੰ ਪਤਾ ਲੱਗਾ ਕਿ ਨਾਨਕ ਜੀ ਨਦੀ ਵਿੱਚ ਡੁੱਬ ਗਏ ਤਾਂ ਉਸਨੇ ਝਟਪਟ ਸਰਕਾਰੀ ਟੋਭਿਆਂ ਨੂੰ ਹੁਕਮ ਕੀਤਾ ਕਿ ਪਤਾ ਕਰੋ। ਨਦੀ ਦੇ ਉੱਤੇ ਮੇਲੇ ਵਰਗੀ ਭੀੜ ਹੋ ਗਈ। ਸਿਆਣੇ ਤਾਰੂ ਤੇ ਟੋਭਾ ਸਾਰਾ ਢਿੱਲ ਲਾ ਥੱਕੇ, ਗੁਰੂ ਜੀ ਦੀ ਲੋਥ ਨਾ ਲੱਭੀ। ਧਰਮੀ ਤੇ ਜਗਿਆਸੂ ਪੁਰਸ਼ ਹੈਰਾਨ ਤੇ ਉਦਾਸ ਸਨ। ਗੁਰੂ ਜੀ ਉਹਨਾਂ ਨੂੰ ਆਸ ਤੱਕ ਖੁਰਾਕ ਦਿੰਦੇ ਸੀ। ਉਹਨਾਂ ਨੂੰ ਚਿੰਤਾ ਸੀ ਸਤਸੰਗ ਕਿਵੇਂ ਕਰਨਗੇ। ਪਰ ਚੰਦਰੇ ਤੇ ਚੁਗਲ ਭੁੱਲੜ ਪੁਰਸ਼ ਤਰ੍ਹਾਂ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਕਰੀ ਜਾਂਦੇ ਸਨ। ਕੋਈ ਆਖਦਾ ਮੋਦੀਖਾਨੇ ਵਿੱਚੋਂ ਘਾਟਾ ਪਿਆ, ਹਿਸਾਬ ਕਰਾਉਣ ਤੋਂ ਡਰਦੇ ਆਤਮਘਾਤ ਕਰ ਲਿਆ ਹੈ, ਉਦਾਸ ਰਹਿੰਦਾ ਸੀ, ਘਰ ਟੱਬਰ ਨਾਲ ਨਹੀਂ ਸੀ ਬਣੀ, ਦੁਨੀਆ ਤੋਂ ਤੰਗ ਆ ਕੇ ਮਰ ਗਿਆ ਹੈ। ਜਿੰਨੇ ਚੰਦਰੇ ਮੂੰਹ, ਉਹਨਾਂ ਚੰਦਰਿਆਂ ਦੀਆਂ ਚੰਦਰੀਆਂ ਗੱਲਾਂ। ਬੀਬੀ ਨਾਨਕੀ ਜੀ ਨੂੰ ਵੀਰ ਦੇ ਵਿਛੋੜੇ ਦਾ ਬਹੁਤਾ ਸੱਲ ਸੀ। ਉਸ ਨੂੰ ਡੋਬੇ ਪੈਂਦੇ ਸਨ। ਉਹ ਮਾਤਾ ਸੁਲੱਖਣੀ ਜੀ ਤੇ ਦੋਨਾਂ ਸਾਹਿਬਜ਼ਾਦਿਆਂ ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਦੇ ਸੁੰਦਰ ਮੁਖੜਿਆਂ ਵੱਲ ਦੇਖ ਕੇ ਤੜਫ ਰਹੀ ਸੀ। ਮਾਤਾ ਸੁਲੱਖਣੀ ਜੀ ਦਾ ਦਿਲ ਰੋਂਦਾ ਸੀ। ਉਸ ਨੇ ਅੰਨ ਜਲ ਮੂੰਹ ਨਹੀਂ ਸੀ ਲਾਇਆ। ਉਹ ਸੁਹਾਗਵੰਤੀ ਤੇ ਸੁਸ਼ੀਲ ਇਸਤਰੀ ਆਪਣੇ ਜੀਵਨ ਸਾਥੀ ਨਾਲ ਇੱਕ ਜੋਤ ਹੋ ਚੁੱਕੀ ਸੀ। ਉਸ ਦਾ ਮਨ ਡੋਲ ਰਿਹਾ ਸੀ। ਡੋਲਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਮਾੜੇ ਫੁਰਨੇ ਫਿਰਦੇ ਸਨ ਕਿ ਕਿਵੇਂ ਕੋਈ ਸੂਹ ਨਿਕਲੇ, ਆਖਰ ਗੁਰੂ ਜੀ ਨੂੰ ਕੀ ਹੋ ਗਿਆ ਹੈ। ਜੋਤੀ ਸਰੂਪ ਦਿਆਲੂ, ਕਿਰਪਾਲੂ, ਜਗਤ ਰੱਖਿਅਕ ਗੁਰੂ ਨਾਨਕ ਦੇਵ ਜੀ ਦੇ ਚੋਜ ਨਿਰਾਲੇ, ਉਹਦੇ ਚੋਜਾਂ ਨੂੰ ਕੌਣ ਜਾਣੇ। ਤੀਸਰੇ ਦਿਨ ਤੜਕੇ ਹੀ ਵੇਈ ਨਦੀ ਵਿੱਚੋਂ ਪ੍ਰਗਟ ਹੋ ਗਏ। ਅੱਖਾਂ ਪਾਣੀ ਤੋਂ ਉੱਚੀਆਂ ਕਰਕੇ ਚੌਗਿਰਦੇ ਦੇਖਿਆ, ਕੋਈ ਮਨੁੱਖ ਨਾ ਦਿਸਿਆ। ਉਹਨਾਂ ਦੇ ਨੂਰੋ ਨੂਰ ਹੋਏ ਨੈਣ ਜਲ ਦੀ ਉੱਪਰਲੀ ਸਤ੍ਹਾ ਕਿਨਾਰੇ ਦੇ ਦਰੱਖਤ ਦੇਖੇ। ਉਹਨਾਂ ਉੱਤੇ ਨਵਾਂ ਹੀ ਸ਼ਿੰਗਾਰ ਸੀ। ਉਹਨਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹਨਾਂ ਦੇ ਮੁੜ ਆਉਣ 'ਤੇ ਕੁਦਰਤ ਨੇ ਅਤਿ ਪ੍ਰਸੰਨ ਹੋ ਕੇ ਸਵਾਗਤ ਕੀਤਾ ਹੈ। ਅਛੋਪਲੇ ਨਦੀ ਵਿੱਚੋਂ ਬਾਹਰ ਆਏ। ਕਿਨਾਰੇ 'ਤੇ ਨਾ ਉਹਨਾਂ ਦੇ ਬਸਤਰ ਸਨ, ਨਾ ਸੇਵਕ। ਸੂਰਜ ਅੱਜ ਅਜੇ ਉਦੇ ਨਹੀਂ ਸੀ ਹੋਇਆ। ਰੈਣ ਭਿੰਨੜੀ ਸੀ। ਤਾਰੇ ਅਸਮਾਨ ਉੱਤੇ ਹੱਸ ਰਹੇ ਸਨ। ਹਾਂ, ਸੁਲਤਾਨਪੁਰ ਦੇ ਘਰ ਵਿੱਚੋਂ ਅੰਮ੍ਰਿਤ ਵੇਲੇ ਜਾਗਣ ਵਾਲੇ ਕੁੱਕੜ ਬਾਂਗਾਂ ਦੇ ਕੇ ਈਸ਼ਵਰ ਭਗਤਾਂ ਨੂੰ ਜਾਗਣ ਦਾ ਸੱਦਾ ਦੇ ਰਹੇ ਸਨ। ਤੜਕੇ ਦੀ ਸੀਤਲ ਪਵਨ ਰੁਮਕ ਰੁਮਕ ਕੇ ਚੱਲ ਰਹੀ ਸੀ। ਨਦੀ ਕਿਨਾਰੇ ਤੋਂ ਦਸ ਕੁ ਕਦਮ ਉੱਪਰ ਹੋ ਕੇ ਹਰੇ ਘਾਹ ਉੱਤੇ ਚੌਂਕੜਾ ਮਾਰ ਕੇ ਬਿਰਾਜ ਗਏ। ਆਪ ਜੀ ਨੇ ਜੋਗੀਆਂ ਦੀ ਤਰ੍ਹਾਂ ਆਸਣ ਜਮਾ ਲਿਆ, ਨੈਣ ਮੁੰਦ ਲਏ, ਸੁਰਤ ਈਸ਼ਵਰ ਨਾਲ ਜੋੜ ਕੇ ਸਤਿ ਕਰਤਾਰ, ਸਤਿ ਕਰਤਾਰ ਦਾ ਜਾਪ ਕਰਨ ਲੱਗੇ, ਰੁੱਝ ਗਏ ਵੱਡੇ ਮਾਲਕ ਦੀ ਨੌਕਰੀ ਵਿੱਚ। ਦੌਲਤ ਖਾਂ ਦਾ ਮੋਦੀਖਾਨਾ ਤੇ ਦੌਲਤ ਖਾਂ ਨੂੰ ਭੁੱਲ ਗਿਆ। ਝੂਠੀ ਨੌਕਰੀ ਦਾ ਤਿਆਗ ਕਰਕੇ ਸੱਚੀ ਨੌਕਰੀ ਕਰਨ ਲੱਗ ਪਏ। ਰੱਬ ਪਿਆਰੇ ਸੁਲਤਾਨਪੁਰੋਂ ਤੁਰੇ, ਨਦੀ ਕਿਨਾਰੇ ਹਰੇ ਰਾਮ, ਸੀਤਾ ਰਾਮ, ਰਾਧੇ ਸ਼ਾਮ, ਭੋਲੇਨਾਥ, ਸਤਿ ਕਰਤਾਰ ਜਪਦੇ ਹੋਏ ਹਨੇਰੇ ਹਨੇਰੇ ਹੀ ਵਾਪਸ ਮੁੜ ਗਏ। ਉਹਨਾਂ ਨੇ ਗੁਰੂ ਜੀ ਨੂੰ ਨਹੀਂ ਪਛਾਣਿਆ, ਪਰ ਜਦੋਂ ਸੂਰਜ ਉਦੇ ਹੋ ਗਿਆ, ਹਨੇਰੇ ਦੀ ਕਾਲੀ ਚਾਦਰ ਸਿਮਟ ਗਈ ਤਾਂ ਆਲਸੀ ਤੇ ਦੁਨੀਆਂਦਾਰੀ ਲੋਕ ਨਹਾਉਣ ਵਾਸਤੇ ਆਏ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਤੱਕਿਆ। ਉਹਨਾਂ ਦੀਆਂ ਅੱਖਾਂ ਝੁੰਝਲ ਗਈਆਂ। ਅੱਖਾਂ ਨੂੰ ਮਲ-ਮਲ ਕੇ ਮੁੜ-ਮੁੜ ਦੇਖਿਆ, ਹੈ ਤਾਂ ਨਾਨਕ ਜੀ, ਤਿੰਨ ਦਿਨ ਹੋ ਗਏ ਹਨ, ਇਹ ਤਾਂ ਡੁੱਬ ਚੁੱਕਾ ਸੀ, ਮੁੜ ਕਿੱਥੋਂ ਆ ਗਿਆ? ਕੀ ਉਹਨਾਂ ਦੀ ਰੂਹ ਤਾਂ ਨਹੀਂ ਭੂਤ ਰੂਪ ਵਿੱਚ ਆ ਬੈਠੀ? ਪਰ ਉਹਦੇ ਮੁੜ ਸੋਚਦੇ, ਰੂਹਾਂ ਜਾਂ ਭੂਤ ਇਸ ਤਰ੍ਹਾਂ ਨਹੀਂ ਬੈਠਦੇ, ਉਹ ਤਾਂ ਆਖਦੇ ਹਨ ਧਰਤੀ ਨਾਲ ਪੈਰ ਨਹੀਂ ਲਾਉਂਦੇ। ਭੁੱਲੀ ਦੁਨੀਆਂ ਦੇ ਲੋਕ ਦੇ ਖਿਆਲ ਸਨ, ਪਰ ਹੋਰ ਹੈਰਾਨ ਇਸ ਗੱਲੋਂ ਸਨ ਕਿ ਗੁਰੂ ਜੀ ਦੇ ਚਿਹਰੇ ਉੱਤੋਂ ਨੂਰ ਦੀਆਂ ਕਿਰਨਾਂ ਉੱਠਦੀਆਂ ਤੇ ਸਿਰ ਉੱਤੇ ਚੱਕਰ ਬੰਨ੍ਹ ਖਲੋਂਦੀਆਂ ਸਨ। ਉਹ ਨੂਰਾਨੀ ਚੱਕਰ ਉਹਨਾਂ ਨੂੰ ਮੱਲੋ-ਮੱਲੀ ਆਪਣੇ ਵੱਲ ਖਿੱਚ ਰਿਹਾ ਸੀ। ਕਈ ਨੇੜੇ ਹੋ ਗਏ। ਕਈਆਂ ਗੁਰੂ ਨਾਨਕ ਜੀ ਨੂੰ ਬੁਲਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਕਿਸੇ ਨਾਲ ਜ਼ਬਾਨ ਸਾਂਝੀ ਨਾ ਕੀਤੀ। ਉਹ ਆਪਣੀ ਰੱਬੀ ਕਿਰਤ ਵਿੱਚ ਮਗਨ ਰਹੇ। ਜਿਨ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਿਆ, ਉਹਨਾਂ ਸੁਲਤਾਨਪੁਰ ਜਾ ਰੌਲਾ ਪਾਇਆ, ਨਾਨਕ ਜਿੰਦਾ ਹੋ ਗਿਆ, ਉਹ ਨਦੀ ਕਿਨਾਰੇ ਬੈਠਾ ਹੈ, ਕਿਸੇ ਨਾਲ ਬੋਲਦਾ ਨਹੀਂ।
ਉਸ ਨੇ ਸਮਾਧੀ ਲਾਈ ਹੋਈ ਹੈ। ਜੈ ਰਾਮ ਜੀ ਤੇ ਬੀਬੀ ਨਾਨਕੀ ਜੀ ਨੇ ਸੁਣਿਆ। ਸੁਣਦੇ ਸਾਰ ਜੈ ਰਾਮ ਨਦੀ ਨੂੰ ਨੱਠ ਉੱਠਾ। ਨਦੀ ਕਿਨਾਰੇ ਪੁੱਜ ਕੇ ਉਸ ਨੇ ਸੱਚਮੁੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖ ਲਿਆ। ਹਿਰਦੇ ਵਿੱਚ ਧੜਕਣ ਮਿੱਠੀ ਹੋ ਗਈ। ਚਿਹਰੇ ਉੱਤੋਂ ਉਦਾਸੀ ਦੇ ਨਿਸ਼ਾਨ ਚਲੇ ਗਏ। ਖੁਸ਼ੀ ਦੀ ਲਹਿਰ ਦੌੜ ਗਈ। ਨੇੜੇ ਹੋ ਕੇ ਉਹਨਾਂ ਨੇ ਗੁਰੂ ਜੀ ਨੂੰ ਜੱਫੀ ਪਾ ਲਈ। ਕਿੱਥੋਂ ਆ ਗਿਆ? ਅਸੀਂ ਤਾਂ ਜੈ ਰਾਮ ਜੀ ਦੇ ਭਰੇ ਮਨ ਵਿੱਚੋਂ ਉੱਠੇ ਸਵਾਲ ਸਨ। ਗੁਰੂ ਜੀ ਨੇ ਨੈਣ ਖੋਲ੍ਹ ਲਏ, ਜੈ ਰਾਮ ਵੱਲ ਤੱਕਿਆ, ਐਸਾ ਤੱਕਿਆ ਕਿ ਉਸ ਨੂੰ ਨਿਹਾਲ ਕਰ ਦਿੱਤਾ। ਉਹਦੇ ਵਾਸਤੇ ਸਵਰਗ ਦੇ ਬੂਹੇ ਖੋਲ੍ਹ ਦਿੱਤੇ। ਨਾਨਕ ਨਦਰੀ ਨਦਰ ਨਿਹਾਲ। ਉੱਠੋ, ਘਰ ਚੱਲੋ। ਜੈ ਰਾਮ ਜੀ ਨੇ ਆਖਿਆ, ਇੱਥੇ ਵੀ ਘਰ ਹੈ। ਸਾਰਾ ਬ੍ਰਹਿਮੰਡ ਮੇਰਾ ਘਰ ਹੈ, ਹੋਰ ਕਿਹੜੇ ਘਰ ਚੱਲਾਂ? ਗੁਰੂ ਜੀ ਦਾ ਉੱਤਰ ਸੀ, ਆਪਣੇ ਪੁੱਤਰ ਨੂੰ ਦੇਖੋ। ਪੁੱਤਰਾਂ ਨੂੰ ਹੀ ਦੇਖ ਰਿਹਾ ਹਾਂ। ਉਹ ਸਾਰੇ ਅਗਿਆਨਤਾ, ਹਉਮੈ, ਲਾਲਚ ਤੇ ਈਰਖਾ ਆਦਿ ਦੀਆਂ ਭਿਆਨਕ ਅੱਗਾਂ ਵਿੱਚ ਸੜ ਰਹੇ ਹਨ। ਬਲ ਰਹੇ ਜਗਤ ਨੂੰ ਸ਼ਾਂਤ ਕਰਨ ਦੀ ਲੋੜ ਹੈ। ਇਹੋ ਮੈਨੂੰ ਦਾਤੇ ਨੇ ਹੁਕਮ ਕੀਤਾ। ਘਰ ਨਹੀਂ ਗਏ। ਜੈ ਰਾਮ ਘਰ ਮੁੜ ਗਿਆ। ਘਰੋਂ ਘਿਓ ਪਾ ਕੇ ਦੁੱਧ ਗਰਮ ਕਰ ਲਿਆਇਆ। ਭਾਵੇਂ ਪਰਦੇ ਦਾ ਰਿਵਾਜ ਸੀ। ਸੁਲਤਾਨਪੁਰ ਬੀਬੀ ਨਾਨਕੀ ਦਾ ਸਹੁਰਾ ਪਿੰਡ ਸੀ। ਸਹੁਰੇ ਪਿੰਡ ਵਿੱਚ ਹਿੰਦੂ ਇਸਤਰੀਆਂ ਘਰੋਂ ਬਾਹਰ ਘੱਟ ਨਿਕਲਦੀਆਂ ਸਨ, ਪਰ ਬੀਬੀ ਨਾਨਕੀ ਨੇ ਪਰਦੇ ਦੇ ਸੱਤਰ ਦੀ ਕੋਈ ਪਰਵਾਹ ਨਾ ਕੀਤੀ। ਘਰੋਂ ਤੁਰ ਪਈ। ਮੈਂ ਵੀਰ ਨੂੰ ਘਰ ਲਿਆਉਂਦੀ ਹਾਂ। ਮੇਰਾ ਵੀਰ ਨਹੀਂ ਰੁੱਸੇਗਾ, ਉਹ ਜ਼ਰੂਰ ਘਰ ਆਵੇਗਾ। ਬੀਬੀ ਨਾਨਕੀ ਜੀ ਦਾ ਬਚਨ ਸੀ। ਉਸ ਨੂੰ ਆਪਣੇ ਵੀਰ ਪਿਆਰੇ ਉੱਤੇ ਬੜਾ ਭਰੋਸਾ ਤੇ ਮਾਣ ਸੀ। ਗੁਰੂ ਜੀ ਕੋਲ ਪੁੱਜੀ ਤੇ ਤਰਲਾ ਕੀਤਾ, ਵੀਰ ਜੀਓ, ਘਰ ਨੂੰ ਚੱਲੋ, ਜੰਗਲ ਵਿੱਚ ਬੈਠਣਾ ਚੰਗਾ ਨਹੀਂ। ਭੈਣ ਜੀ, ਮੈਂ ਹੁਕਮ ਦਾ ਬੰਦਾ ਹਾਂ। ਦਰਗੋਹ ਦਾਤੇ ਨੇ ਹੁਕਮ ਦਿੱਤਾ ਹੈ, ਮੈਂ ਸੁਲਤਾਨਪੁਰ ਨੂੰ ਛੱਡ ਰਿਹਾ ਹਾਂ। ਅਕਾਲ ਪੁਰਖ ਦੀ ਨੌਕਰੀ ਕਰ ਲਈ ਹੈ। ਜਗਤ ਜਲ ਰਿਹਾ ਹੈ। ਮਨੁੱਖਾਂ ਦੇ ਹਿਰਦੇ ਤੰਦੂਰਾਂ ਵਾਂਗ ਤਪ ਰਹੇ ਹਨ। ਸੱਤ ਕਰਤਾਰ ਦੇ ਸੀਤਲ ਦੇ ਸਿੱਟੇ ਦੇਣੇ ਪੈਣਗੇ। ਭੁੱਲਿਆਂ ਨੂੰ ਰਾਹ ਪਾਉਣਾ ਹੈ। ਗੁਰੂ ਜੀ ਨੇ ਭੈਣ ਨਾਨਕੀ ਜੀ ਨੂੰ ਉੱਤਰ ਦਿੱਤਾ, ਮੇਰੀ ਭਾਬੀ ਸੁਲੱਖਣੀ, ਬੱਚੇ, ਮੈਂ, ਮਾਤਾ ਪਿਤਾ, ਜੋ ਦਾਤਾ ਸਭ ਨੂੰ ਪੈਦਾ ਕਰਦਾ ਹੈ, ਰੋਜੀ ਦਿੰਦਾ ਹੈ, ਉਸ ਦੇ ਹਵਾਲੇ ਭਾਨੇ ਦੀ ਖੇਡ ਹੈ। ਭੈਣ ਜ਼ੋਰ ਲਾ ਥੱਕੀ, ਪਰ ਗੁਰੂ ਜੀ ਘਰ ਨੂੰ ਜਾਣ ਵਾਸਤੇ ਤਿਆਰ ਨਹੀਂ ਹੋਏ। ਜਿੱਥੇ ਚੌਂਕੜਾ ਮਾਰ ਕੇ ਬੈਠੇ ਸਨ, ਉੱਥੇ ਹੀ ਬੈਠੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।